ਟੈਂਕੀਆਂ ਜਿਹੜੀਆਂ ਉਹ ਫੁੱਲ ਕਰਾ ਲਓ, ਕਿਉਂਕਿ ਕੱਲ ਨੂੰ ਤੁਹਾਨੂੰ ਖੱਜਲ ਖਵਾਰ ਨਾ ਹੋਣਾ ਪਵੇ। ਰੱਖੜੀ ਤੋਂ ਇੱਕ ਦਿਨ ਪਹਿਲਾਂ ਹੀ petrol pump ਬੰਦ ਰਹਿਣਗੇ।
ਵੀਰੇ, ਪਿਛਲੇ ਤੰਗ ਹੋ ਗਏ ਸੀ ਪਿਛਲੇ ਵਾਰੀ, ਇਸ ਵਾਰੀ ਤਾਂ ਹੀ ਜਲਦੀ ਪਵਾ ਰਹੇ ਆ, ਪਹਿਲਾਂ ਇਕੱਠੇ ਪਵਾ ਰਹੇ ਆ।
ਕੱਲ੍ਹ ਦੀ ਤਿਆਰੀ ਪਹਿਲਾਂ ਹੀ ਕਰ ਲਈ, ਪਹਿਲਾਂ ਟੈਂਕੀਆਂ ਫੁੱਲ ਕਰਾ ਲਈਆਂ। ਕਾਰ ਦੀ ਪਹਿਲਾਂ ਕਰਾ ਕੇ ਆਇਆ ਮੈਂ, ਹੁਣ ਐਕਟਿਵਾ ਦੀ ਕਰਾ ਰਿਹਾ ਵਾਂ।
ਕੋਈ ਬਾਹਰੋਂ ਆ ਰਿਹਾ ਬੰਦਾ, ਨਹੀਂ ਮਿਲੇਗਾ ਪੈਟਰੋਲ ਤੋਂ ਦਿੱਕਤ ਆਊਗੀ। ਜੇ ਲੋਕਲ ਬੰਦੇ ਨੂੰ ਪਤਾ ਹੈ, ਉਹ ਤਾਂ ਪਵਾ ਲੂਗਾ ਅੱਜ, ਹੈ ਨਾ? ਨਹੀਂ ਤਾਂ ਮੁਸ਼ਕਲ ਤਾਂ ਆਏਗੀ। ਅਗਲਾ ਕਈ ਵਾਰੀ ਸੋਚਦਾ ਵੀ ਚੱਲ ਮੈਂ ਇੱਥੋਂ ਨਿਕਲਿਆ, ਅੱਗੇ ਜਾ ਕੇ ਪਵਾ ਲਵਾਂਗਾ। ਚੱਲ ਲੁਧਿਆਣੇ ਵੜ ਗਿਆ, ਆ ਕੇ ਤਾਂ ਉੱਥੇ ਮਿਲਣਾ ਨਹੀਂ ਪੈਟਰੋਲ।
ਪ੍ਰੋਬਲਮ ਇਹ ਹੈ ਜੀ, ਸਾਡੇ ਮਾਲਕਾਂ ਨੇ ਪਹਿਲੇ ਹੀ ਬੈਨਰ ਲਾਤੇ ਵੀ ਕਈ ਵਾਰ ਲੋਕ ਬਾਗ ਆ ਕੇ ਲੜਨ ਲੱਗ ਜਾਂਦੇ ਆ। ਸਾਨੂੰ ਰਿਕੁਐਸਟ ਇਹੀ ਹੈ ਵੀ ਅੱਜ ਆਪਣੀ ਸਾਰੀ ਪੈਟਰੋਲ ਦੀਆਂ ਟੈਂਕੀਆਂ ਫੁੱਲ ਕਰਾ ਲਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਲੁਧਿਆਣਾ ਸ਼ਹਿਰ ਨਾਲ ਜੁੜੀ ਵੱਡੀ ਖਬਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਅੱਜ 17 ਤਰੀਕ ਹੈ ਤੇ 18 ਤਰੀਕ ਨੂੰ ਲੁਧਿਆਣਾ ਭਰ ਦੇ ਸਾਰੇ petrol pump ਜਿਹੜੇ ਨੇ ਉਹ ਬੰਦ ਰਹਿਣਗੇ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ, petrol pump 18 ਤਰੀਕ ਨੂੰ ਐਤਵਾਰ ਹੈ ਤੇ ਐਤਵਾਰ ਨੂੰ ਸਾਰੇ petrol pump ਬੰਦ ਰਹਿਣਗੇ। ਤਾਂ ਉਸ ਤੋਂ ਪਹਿਲਾਂ ਸਾਰੇ ਆਪਣੇ ਟੈਂਕੀਆਂ ਜਿਹੜੀਆਂ ਉਹ ਫੁੱਲ ਕਰਾ ਲਓ, ਕਿਉਂਕਿ ਕੱਲ ਨੂੰ ਤੁਹਾਨੂੰ ਖੱਜਲ ਖਵਾਰ ਨਾ ਹੋਣਾ ਪਵੇ। ਤੇ 18 ਉਸ ਤੋਂ ਬਾਅਦ ਰੱਖੜੀ ਦੇ ਇੱਕ ਦਿਨ ਪਹਿਲਾਂ ਜਿਹੜੀ ਹੈ petrol pump ਤੋਂ ਇਹ ਖਬਰ ਸਾਹਮਣੇ ਆਉਂਦੀ ਹੈ ਕਿ petrol pump ਬੰਦ ਰਹਿਣਗੇ, ਤੇ ਜੋ ਸੁਨੇਹਾ petrol pump ਵਾਲਿਆਂ ਨੇ ਬਕਾਇਦਾ ਪੋਸਟਰ ਲਗਾ ਕੇ ਦਿੱਤਾ ਹੈਗਾ ਲੋਕਾਂ ਨੂੰ, ਕਿਉਂਕਿ ਪਿਛਲੇ ਸਪਤਾਹ ਤੇ ਉਸ ਤੇ ਪਿਛਲੇ ਸਪਤਾਹ ਵੀ ਗੱਲ ਹੋਈ ਸੀ ਵੀ petrol pump ਜਿਹੜੇ ਨੇ ਉਹ ਬੰਦ ਰਹਿਣਗੇ, ਪਰ ਫਿਲਹਾਲ ਬੰਦ ਨਹੀਂ ਕੀਤੇ ਸੀ। ਪਰ ਐਤਕੀ 18 ਤਰੀਕ ਨੂੰ ਐਤਵਾਰ ਨੂੰ ਜਿਹੜਾ petrol pump ਬੰਦ ਕੀਤਾ ਜਾਏਗਾ। ਬਕਾਇਦਾ ਪੋਸਟਰ ਤੇ ਲਿਖਿਆ ਗਿਆ ਇਹਨਾਂ ਵੱਲੋਂ ਕਿ ਅਸੀਂ ਵੀ ਤਰੱਕੀ ਦੇ ਹੱਕਦਾਰ ਆ, ਪਿਛਲੇ 7 ਸਾਲਾਂ ਦੇ ਵਿੱਚ ਸਾਡੇ ਮਾਰਜਨ ਦੇ ਵਿੱਚ ਕੋਈ ਵਾਧਾ ਜਿਹੜਾ ਉਹ ਨਹੀਂ ਕੀਤਾ ਗਿਆ, ਜਿਸ ਨੂੰ ਲੈ ਕੇ petrol pump ਐਸੋਸੀਏਸ਼ਨ ਡੀਲਰਾਂ ਦੀ ਕਮਿਸ਼ਨ ਜਿਹੜੀ ਉਹ ਨਹੀਂ ਵਧਾਈ ਗਈ ਹੈ, ਜਿਸ ਨੂੰ ਲੈ ਕੇ petrol pump ਵਾਲੇ ਰੋਸ ਜਤਾ ਰਹੇ ਨੇ ਤੇ ਆਪਣੇ ਹੱਕ ਦੇ ਲਈ petrol pump ਸਾਰੇ ਐਤਵਾਰ ਨੂੰ ਜਿਹੜੇ ਨੇ ਉਹ ਬੰਦ ਕੀਤੇ ਜਾ ਰਹੇ ਨੇ। ਤਾਂ ਇਹ ਲੁਧਿਆਣਾ ਸ਼ਹਿਰ ਨਾਲ ਜੁੜੀ ਵੱਡੀ ਖਬਰ ਹੈ, ਇਸ ਨੂੰ ਲੋਕਾਂ ਤੱਕ ਪਹੁੰਚਾ ਦਿਓ, ਕਿਉਂਕਿ ਰੱਖੜੀ ਤੋਂ ਇੱਕ ਦਿਨ ਪਹਿਲਾਂ ਹੀ petrol pump ਬੰਦ ਰਹਿਣਗੇ ਤੇ ਉਸ ਦਿਨ ਲੋਕਾਂ ਨੇ ਦੂਰ ਵੀ ਜਾਣਾ ਹੁੰਦਾ ਹੈ, ਨੇੜੇ ਵੀ ਜਾਣਾ ਹੁੰਦਾ ਹੈ, ਤਾਂ ਖੱਜਲ ਖਵਾਰ ਨਾ ਹੋਣਾ ਪਵੇ, ਉਸ ਤੋਂ ਪਹਿਲਾਂ ਹੀ ਆਪਣੇ petrol pump ਤੋਂ ਆਪਣੇ ਗੱਡੀ ਦੀਆਂ ਟੈਂਕੀਆਂ ਜਿਹੜੀਆਂ ਨੇ ਉਹ ਫੁੱਲ ਕਰਾ ਲਓ, ਕਿਉਂਕਿ ਰੱਖੜੀ ਦਾ ਤਿਉਹਾਰ ਹੈ ਤੇ ਲੋਕਾਂ ਨੇ ਰਿਸ਼ਤੇਦਾਰਾਂ ਦੇ ਘਰੇ ਵੀ ਜਾਣਾ ਹੋਏਗਾ। ਤਾਂ ਉਸ ਤੋਂ ਪਹਿਲਾਂ ਹੀ ਇਹ ਮੰਦਭਾਗੀ ਜਿਹੜੀ ਖਬਰ ਕਹਿ ਸਕਦੇ ਹਾਂ ਸਾਹਮਣੇ ਆਈ ਕਿ ਪੂਰੇ ਲੁਧਿਆਣਾ ਭਰ ਦੇ ਵਿੱਚ petrol pump ਜਿਹੜੇ ਨੇ ਬੰਦ ਰਹਿਣਗੇ, ਤੁਸੀਂ ਪੈਟਰੋਲ ਨਹੀਂ ਭਰਾ ਸਕੋਗੇ। ਕਿਸੇ ਵੀ petrol pump ਤੇ ਜਾਓਗੇ, ਤੁਹਾਨੂੰ ਪੈਟਰੋਲ ਜਿਹੜਾ ਵੈ ਉਹ ਨਹੀਂ ਮਿਲੇਗਾ। ਤੇ ਉਸ ਤੋਂ ਪਹਿਲਾਂ ਹੀ ਲੰਬੀਆਂ ਕਤਾਰਾਂ ਜਿਹੜੀਆਂ ਨੇ ਉਹ petrol pump ਤੇ ਲੋਕਾਂ ਦੀਆਂ ਲੱਗੀਆਂ ਨਜ਼ਰ ਆਈਆਂ ਨੇ। ਜਿਨ੍ਹਾਂ ਨੂੰ ਇਹ ਖਬਰ ਦਾ ਪਤਾ ਲੱਗਿਆ, ਉਹ ਪੈਟਰੋਲ ਪੰਪਾਂ ਤੇ ਪਹੁੰਚ ਕੇ ਪਹਿਲਾ ਕੰਮ ਇਹੀ ਕਰ ਰਹੇ ਨੇ ਕਿ ਆਪਣੇ ਪੈਟਰੋਲ ਪੰਪ ਤੋਂ ਗੱਡੀਆਂ ਦੇ ਵਿੱਚ ਪੈਟਰੋਲ ਪਵਾ ਰਹੇ ਨੇ, ਕਿਉਂਕਿ ਰੱਖੜੀ ਵੀ ਹੈ ਤੇ ਉਸ ਤੋਂ ਬਾਅਦ ਐਤਵਾਰ ਦੇ ਦਿਨ ਪੈਟਰੋਲ ਨਹੀਂ ਮਿਲੇਗਾ ਤੇ ਰੱਖੜੀ ਦੇ ਦਿਨ ਜੇ ਤੁਸੀਂ ਕਿਤੇ ਵੀ ਸਫ਼ਰ ਕਰਨਾ ਹੈ ਤੇ ਉਸ ਤੋਂ ਪਹਿਲਾਂ ਪੈਟਰੋਲ ਪੰਪ ਤੇ ਜਾ ਕੇ ਆਪਣੀ ਟੈਂਕੀਆਂ ਜਿਹੜੀਆਂ ਨੇ ਉਹ ਫੁੱਲ ਕਰਾ ਲਓ। ਤਾਂ ਇਹ ਲੁਧਿਆਣਾ ਸ਼ਹਿਰ ਨਾਲ ਜੁੜੀ ਵੱਡੀ ਖਬਰ ਹੈ। ਪੈਟਰੋਲ ਪੰਪ ਐਸੋਸੀਏਸ਼ਨ ਵੱਲੋਂ ਜਿਹੜਾ ਇਹ ਰੋਸ ਜਤਾਇਆ ਜਾ ਰਿਹਾ ਕਿ ਅਸੀਂ ਤਰੱਕੀ ਵੱਲ ਨਹੀਂ ਵਧ ਰਹੇ ਹਾਂ, ਅਸੀਂ ਵੀ ਤਰੱਕੀ ਦੇ ਹੱਕਦਾਰ ਹਾਂ ਤੇ ਸਾਨੂੰ ਬਣਦੀ ਕਮਿਸ਼ਨ ਜਿਹੜੀ ਹੈ ਉਹ ਨਹੀਂ ਮਿਲ ਰਹੀ ਹੈ, ਜਿਸ ਨੂੰ ਲੈ ਕੇ ਸਾਰੇ ਹੀ ਪੈਟਰੋਲ ਪੰਪ ਲੁਧਿਆਣਾ ਸ਼ਹਿਰ ਦੇ ਦਿਨ ਐਤਵਾਰ 18 ਤਰੀਕ ਨੂੰ ਪੈਟਰੋਲ ਪੰਪ ਸਾਰੇ ਬੰਦ ਰਹਿਣਗੇ, ਤੁਸੀਂ ਪੈਟਰੋਲ ਨਹੀਂ ਪਵਾ ਸਕੋਗੇ, ਜਿਸ ਨੂੰ ਲੈ ਕੇ ਤੁਸੀਂ ਆਪਣੇ ਵਹੀਕਲਸ ਦੇ, ਗੱਡੀਆਂ ਦੇ ਪੈਟਰੋਲ ਜਿਹੜਾ ਵੈ ਉਹ ਭਰਵਾ ਲਓ। ਸ਼ਨੀਵਾਰ ਦਾ ਦਿਨ ਹੈਗਾ, ਅੱਜ ਖਬਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਅੱਜ ਤੁਸੀਂ ਆਪਣੇ ਕੱਲ ਦੇ ਕਾਰਜਾਂ ਵਾਸਤੇ ਅੱਜ ਹੀ ਪੈਟਰੋਲ ਪਵਾ ਲਓ, ਕਿਉਂਕਿ ਕੱਲ ਪੈਟਰੋਲ ਪੰਪ ਬੰਦ ਰਹਿਣਗੇ। ਤਾਂ ਜਿਸ ਤੋਂ ਲੈ ਕੇ ਕਈ ਪੈਟਰੋਲ ਪੰਪਾਂ ਤੇ ਜਿਹੜਾ ਲੋਕ ਆਪਣੀਆਂ ਗੱਡੀਆਂ ਦੇ ਵਿੱਚ ਤੇਲ ਐਡਵਾਂਸ ਪਵਾ ਰਹੇ ਨੇ। ਤਾਂ ਦੇਖ ਸਕਦੇ ਹੋ ਤਸਵੀਰਾਂ, ਪੈਟਰੋਲ ਪੰਪ ਤੇ ਮੌਜੂਦ ਹਾਂ। ਲੋਕਾਂ ਨੂੰ ਜਿੱਥੇ ਜਿੱਥੇ ਜਿਨ੍ਹਾਂ ਨੂੰ ਇਹ ਖਬਰ ਦਾ ਪਤਾ ਲੱਗਿਆ, ਉਹ ਆਪਣੇ ਵਹੀਕਲਸ ਲੈ ਕੇ ਸਿੱਧਾ ਪੈਟਰੋਲ ਪੰਪ ਤੇ ਪਹੁੰਚ ਰਿਹਾ ਹੈ। ਤਾਂ ਤੁਹਾਡੇ ਲਈ ਵੱਡੀ ਖਬਰ ਤੇ ਜ਼ਰੂਰੀ ਖਬਰ ਲੁਧਿਆਣਾ ਸ਼ਹਿਰ ਦੇ ਲਈ ਹਰ ਇੱਕ ਉਸ ਪਰਸਨ ਕੋਲ ਪਹੁੰਚਾ ਦਿਓ ਜਿਨ੍ਹਾਂ ਨੇ ਰੱਖੜੀ ਦੇ ਤਿਉਹਾਰ ਦੇ ਦਿਨ ਜੇ ਦੂਰ ਦਹਾੜੇ ਜਾਣਾ ਹੈਗਾ ਤੇ ਉਹ ਪਹਿਲਾਂ ਹੀ ਆਪਣੇ ਗੱਡੀਆਂ ਦੇ ਵਿੱਚ ਪੈਟਰੋਲ ਪਵਾ ਲਵੇ, ਕਿਉਂਕਿ 18 ਤਰੀਕ ਐਤਵਾਰ ਨੂੰ ਤੁਹਾਨੂੰ ਪੈਟਰੋਲ ਪੰਪਾਂ ਤੇ ਤੇਲ ਨਹੀਂ ਮਿਲੇਗਾ। ਤਾਂ ਖੱਜਲ ਖਵਾਰ ਨਾ ਹੋਣ ਵਾਸਤੇ ਤੁਸੀਂ ਪਹਿਲਾਂ ਹੀ ਆਪਣੇ ਗੱਡੀਆਂ ਦੇ ਵਿੱਚ ਤੇਲ ਪਵਾ ਲਿਓ। ਤਾਂ ਮੇਰੇ ਨਾਲ ਲੋਕ ਵੀ ਮੌਜੂਦ ਨੇ, ਗੱਲਬਾਤ ਕਰਦੇ। ਸਰ, ਕੱਲ ਪੈਟਰੋਲ ਪੰਪ ਬੰਦ ਹੈ, ਅੱਜ ਟੈਂਕੀ ਫੁੱਲ ਕਰਾ ਲਈਏ ਕਿ ਨਹੀਂ?
ਹਾਂਜੀ ਹਾਂਜੀ ਵੀਰੇ, ਕਰਾ ਲਈ ਹੋਈ ਹੈ ਟੈਂਕੀ ਫੁੱਲ।
ਅੱਛਾ, ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਜੇ ਐਤਵਾਰ ਨੂੰ ਤੇ ਰੱਖੜੀ?
ਜੇ ਕਿਤੇ ਕੰਮ ਕੁਮ ਜਾਣਾ ਪਏਗਾ ਵੀਰੇ, ਜੇ ਤੇਲ ਖਤਮ ਹੋ ਗਿਆ ਫਿਰ ਤਾਂ ਮਜਬੂਰੀ ਤਾਂ ਹੈਗੀ ਹੈ ਨਾ ਫਿਰ। ਹਾਂਜੀ।
ਅੱਛਾ, ਜਿਹੜੇ ਪੈਟਰੋਲ ਪੰਪ ਦੇ ਵਿੱਚ ਵਾਧਾ ਨਹੀਂ ਕੀਤਾ ਜਾਂਦਾ, ਉਹਨਾਂ ਦੇ ਕਮਿਸ਼ਨਾਂ ਨਹੀਂ ਵਧਾਈਆਂ ਜਾ ਰਹੀਆਂ, ਲੱਗਦਾ ਨਹੀਂ ਵਧਾ ਦੇਣੀ ਚਾਹੀਦੀ ਹੈ?
ਵਧਾ ਦੇਣੀ ਚਾਹੀਦੀ ਸਰ, ਬਿਲਕੁਲ।
ਬਣਦਾ ਹੱਕ ਜਿਹੜਾ ਨਹੀਂ ਦੇ ਰਹੇ।
ਹਾਂਜੀ ਹਾਂਜੀ, ਬਿਲਕੁਲ ਸਰ।
ਤਾਂ ਹੁਣ ਫੁੱਲ ਕਰਾ ਲਈ ਟੈਂਕੀ?
ਬਿਲਕੁਲ ਭਾਜੀ, ਉਤਾਰ ਲਈ ਹੋਈ ਹੈ।
ਲੋਕਾਂ ਨੂੰ ਕੀ ਕਹੋਗੇ ਵੀ ਐਤਵਾਰ ਹੈ ਵੀ ਤੇਲ ਹਾਂ, ਠੀਕ ਤਾਂ ਇੱਧਰ ਬਾਈ ਵੀ ਮੌਜੂਦ ਹੈ, ਦੇਖੋ ਟੈਂਕੀ ਜਿਹੜਾ ਵੈ ਫੁੱਲ ਕਰਾ ਰਿਹਾ ਤੇ ਨਾਲ ਐਕਸਟਰਾ ਤੇਲ ਵੀ।
ਕਿ ਤੁਸੀਂ ਵੀ ਪਵਾ ਲਓ ਸਰ। ਓਕੇ ਜੀ।
ਬਾਈ, ਅੱਜ ਭਰਾ ਲਈ ਟੈਂਕੀ?
ਵੀਰੇ, ਪਿਛਲੇ ਤੰਗ ਹੋ ਗਏ ਸੀ ਪਿਛਲੇ ਵਾਰੀ, ਇਸ ਵਾਰੀ ਤਾਂ ਹੀ ਜਲਦੀ ਪਵਾ ਰਹੇ ਆ, ਪਹਿਲਾਂ ਇਕੱਠੇ ਪਵਾ ਰਹੇ ਆ।
ਅੱਛਾ।
ਹਾਂ।
ਪਿਛਲੀ ਵਾਰ ਵੀ ਬੰਦ ਹੋਣਾ ਸੀ ਪਰ ਕਈ ਪੈਟਰੋਲ ਪੰਪ ਖੁੱਲੇ ਰਹਿ ਗਏ ਸੀਗੇ, ਪਿਛਲੀ ਵਾਰ ਤੰਗ ਹੋਏ ਹੋਣੇ ਹਨਾ?
ਬਹੁਤ ਲੜਾਈ ਖੜੇ ਭਾਈ, ਬਹੁਤ ਤੰਗ ਹੋਏ ਪਿਛਲੇ ਵਾਰੀ।
ਅੱਛਾ।
ਹਾਂ, ਇਸ ਵਾਰ ਇਕੱਠੇ ਪਵਾ ਰਹੇ ਆ।
ਅੱਛਾ।
ਹਾਂ।
ਕਿੰਨਾ ਕਾ ਤੇਲ ਪਵਾ ਲਿਆ ਇਸ ਵਾਰ?
ਭਾਈ, ਪਵਾ ਲਿਆ 3-4 ਹਜ਼ਾਰ ਰੁਪਏ ਦਾ।
ਹਾਂ, ਕਿਉਂਕਿ ਰੱਖੜੀ ਵੀ ਹੈ।
ਹਾਂ, ਕੱਲ੍ਹ ਛੁੱਟੀ ਆ। ਹਾਂ, ਤਾਂ ਇਸ ਕਰਕੇ ਇਕੱਠੇ ਪਵਾ ਲਿਆ।
ਅੱਛਾ।
ਹਾਂ।
ਠੀਕ ਹੈ। ਤਾਂ ਦੇਖ ਸਕਦੇ ਹੋ ਬਾਈ ਜੀ, ਉਹਨਾਂ ਨੇ ਐਕਸਟਰਾ ਜਿਹੜਾ ਡੀਜ਼ਲ ਹੈਗਾ ਕੰਮ ਵਾਸਤੇ ਜਿਹੜਾ ਭਰਵਾ ਲਿਆ ਹੈਗਾ ਤੇ ਉਸ ਤੋਂ ਬਾਅਦ ਟੈਂਕੀ ਵੀ ਜਿਹੜੀ ਹੈ ਬਾਈ ਫੁੱਲ ਕਰਾ ਰਿਹਾ, ਕਿਉਂਕਿ ਕੱਲ ਐਤਵਾਰ ਹੈ ਤੇ ਕੱਲ ਪੈਟਰੋਲ ਪੰਪ ਤੇ ਪੈਟਰੋਲ ਲੋਕਾਂ ਨੂੰ ਜਿਹੜਾ ਹੈ ਉਹ ਨਹੀਂ ਮਿਲੇਗਾ। ਬਾਈ ਜੀ, ਕੱਲ ਪੈਟਰੋਲ ਪੰਪ ਬੰਦ ਹੈਗਾ, ਪਤਾ ਹੋਣਾ ਤੁਹਾਨੂੰ?
ਹਾਂਜੀ।
ਤੇ ਅੱਜ ਕੀ ਤਿਆਰੀਆਂ ਕੀਤੀਆਂ ਪੈਟਰੋਲ ਲੈ ਕੇ?
ਅਸੀਂ ਕੱਲ੍ਹ ਦੀ ਤਿਆਰੀ ਪਹਿਲਾਂ ਹੀ ਕਰ ਲਈ, ਪਹਿਲਾਂ ਟੈਂਕੀਆਂ ਫੁੱਲ ਕਰਾ ਲਈਆਂ। ਕਾਰ ਦੀ ਪਹਿਲਾਂ ਕਰਾ ਕੇ ਆਇਆ ਮੈਂ, ਹੁਣ ਐਕਟਿਵਾ ਦੀ ਕਰਾ ਰਿਹਾ ਵਾਂ। ਪਹਿਲਾਂ ਹੀ ਤਿਆਰ ਹੋਣਾ ਪੈਂਦਾ ਹੈ ਜੀ ਮੂਵਮੈਂਟ ਲਈ।
ਕਿਉਂਕਿ ਇੱਕ ਪਾਸੇ ਸੰਡੇ ਵੀ ਆ ਰਿਹਾ, ਦੂਜੇ ਪਾਸੇ ਰੱਖੜੀ ਦਾ ਤਿਉਹਾਰ ਵੀ ਹੈ।
ਹਾਂਜੀ, ਰੱਖੜੀ ਦਾ ਤਿਉਹਾਰ ਵੀ ਹੈ, ਆਉਣਾ ਜਾਣਾ ਵੀ ਔਖਾ ਹੋ ਸਕਦਾ ਵਾ। ਇਸ ਕਰਕੇ ਆਪਾਂ ਪਹਿਲਾਂ ਹੀ ਫੁੱਲ ਤਿਆਰੀ ਕੀਤੀ ਹੈ ਇਸ ਚੀਜ਼ ਦੀ।
ਅੱਜ ਪਹਿਲੇ ਪਿਛਲੇ ਐਤਵਾਰ ਵੀ ਬੰਦ ਹੋਣਾ ਸੀ, ਪਰ ਕਈ petrol pumb ਖੁੱਲੇ ਸੀਗੇ, ਪਰ ਇਸ ਐਤਵਾਰ ਤਾਂ ਕਹਿੰਦੇ ਪੱਕਾ ਹੀ ਬੰਦ ਆ।
ਜੀ, ਔਖ ਤਾਂ ਆਊਗੀ ਸਾਰਿਆਂ ਨੂੰ, ਔਖਾ ਤਾਂ ਹੋਊਗਾ। ਕੰਮ ਸਾਰੇ ਰੁਕ ਜਾਣਗੇ, ਆਉਣਾ ਜਾਣਾ ਥੋੜਾ ਡਿਫਿਕਲਟ ਹੋ ਜੂ।
ਆਪਣੇ ਸੱਜਣਾ ਮਿੱਤਰਾਂ ਨੂੰ ਜਿਹੜੇ ਤੁਹਾਨੂੰ ਦੇਖਦੇ ਹੋਣਗੇ?
ਸਾਰੇ ਟੈਂਕੀਆਂ ਫੁੱਲ ਕਰਾ ਲਓ, ਕੱਲ੍ਹ ਨੂੰ ਲੋੜ ਪੈਣੀ ਆ, ਤੇਲ ਨਹੀਂ ਮਿਲਣਾ, ਰੱਖੜੀਆਂ ਲਈ ਵੀ ਤੁਹਾਨੂੰ ਸਾਰਾ ਸ਼ਾਪਿੰਗ ਕਰਨੀ, ਆਉਣਾ ਜਾਣਾ ਔਖਾ ਹੋ ਸਕਦਾ।
ਸਰ, ਕੱਲ petrol pumb ਬੰਦ ਹੈਗਾ ਹੈ, ਕਿੰਨੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਏਗਾ ਤੇ ਉਹਦੇ ਵਾਸਤੇ ਕੀ ਤਿਆਰੀ ਕੀਤੀ ਹੈ ਜੀ?
ਇਹ ਤਾਂ ਲੋਕਾਂ ਦੇ ਦਿੱਕਤਾਂ ਤਾਂ ਆਉਣੀਆਂ ਜੇ ਉਹਨਾਂ ਨੂੰ ਨਹੀਂ ਮਿਲੇਗਾ ਪੈਟਰੋਲ ਤਾਂ। ਕੋਈ ਬਾਹਰੋਂ ਆ ਰਿਹਾ ਬੰਦਾ, ਨਹੀਂ ਮਿਲੇਗਾ ਪੈਟਰੋਲ ਤੋਂ ਦਿੱਕਤ ਆਊਗੀ। ਜੇ ਲੋਕਲ ਬੰਦੇ ਨੂੰ ਪਤਾ ਹੈ, ਉਹ ਤਾਂ ਪਵਾ ਲੂਗਾ ਅੱਜ, ਹੈ ਨਾ? ਨਹੀਂ ਤਾਂ ਮੁਸ਼ਕਲ ਤਾਂ ਆਏਗੀ।
ਤੇ ਇੱਕ ਤਾਂ ਸੰਡੇ ਹੈਗਾ, ਦੂਜਾ ਰੱਖੜੀ ਦਾ ਤਿਉਹਾਰ ਵੀ ਆ ਰਿਹਾ ਹੈ।
ਉਹ ਤਾਂ ਉਹੀ ਤਾਂ ਜ਼ਿਆਦਾ ਹੈ, ਕਿਸੇ ਨੂੰ ਕੋਈ ਬਾਹਰੋਂ ਆ ਰਿਹਾ ਹੈ ਤੁਹਾਨੂੰ ਪ੍ਰੋਬਲਮ ਉਹਨੂੰ ਜ਼ਿਆਦਾ ਆਣੀ ਹੈ ਨਾ, ਕਿਉਂਕਿ ਲੋਕਲ ਲੁਧਿਆਣੇ 'ਚ ਮਿਲਣਾ ਨਹੀਂ। ਅਗਲਾ ਕਈ ਵਾਰੀ ਸੋਚਦਾ ਵੀ ਚੱਲ ਮੈਂ ਇੱਥੋਂ ਨਿਕਲਿਆ, ਅੱਗੇ ਜਾ ਕੇ ਪਵਾ ਲਵਾਂਗਾ। ਚੱਲ ਲੁਧਿਆਣੇ ਵੜ ਗਿਆ, ਆ ਕੇ ਤੇ ਉੱਥੇ ਮਿਲਣਾ ਨਹੀਂ ਪੈਟਰੋਲ।
ਲੁਧਿਆਣੇ ਕਹਿੰਦੇ ਸਾਰੇ ਪੈਟਰੋਲ ਪੰਪਾਂ ਤੇ ਕਿਤੇ ਵੀ ਨਹੀਂ ਮਿਲਣਾ ਕੱਲ।
ਕਿਤੇ ਨਹੀਂ ਮਿਲਣਾ, ਉਹ ਸਾਰਿਆਂ ਨੂੰ ਡਿਸੀਜਨ ਹੋਇਆ ਅਗਲਿਆਂ ਨੇ, ਉਹ ਤੋਂ ਉਹਨਾਂ ਦੇ ਮੋਨੋਪੋਲੀ, ਹੁਣ ਕੀ ਕਰਨਾ।
ਤੇ ਹੁਣ ਅੱਜ ਕਰ ਲਈ ਤਿਆਰੀ ਫਿਰ ਕੱਲ ਦੀ?
ਕੱਲ ਦੀ ਤਿਆਰੀਆਂ ਲੱਗਾਂ ਨੇ ਪਾਉਣ।
ਟੈਂਕੀ ਫੁੱਲ ਕਰਾ ਲਈ?
ਕਰ ਲਈਏ, ਮੌਕਾ ਹੈ ਇਸ ਵੇਲੇ।
ਹਾਂ, ਠੀਕ ਹੈ।
ਸਾਰੇ ਕਰਦੇ ਕਰਦੇ।
ਭਾਜੀ, ਕੱਲ ਨੂੰ petrol pumb ਬੰਦ ਹੈ ਜੀ?
ਹਾਂਜੀ, ਬੰਦ ਹੈ ਜੀ।
ਕੀ? ਹਾਂ, ਇੱਕ ਮਿੰਟ।
ਪ੍ਰੋਬਲਮ ਇਹ ਹੈ ਜੀ, ਸਾਡੇ ਮਾਲਕਾਂ ਨੇ ਪਹਿਲੇ ਹੀ ਬੈਨਰ ਲਾਤੇ ਵੀ ਕਈ ਵਾਰ ਲੋਕ ਬਾਗ ਆ ਕੇ ਲੜਨ ਲੱਗ ਜਾਂਦੇ ਆ। ਤੁਸੀਂ ਪਹਿਲਾਂ ਦੱਸਿਆ ਇਸੀ ਉਹਦੀ ਸੇਫਟੀ ਵਾਸਤੇ ਅਸੀਂ ਪਹਿਲੇ ਹੀ ਬੈਨਰ ਲਾਤੇ। ਸਾਨੂੰ ਰਿਕੁਐਸਟ ਇਹੀ ਹੈ ਵੀ ਅੱਜ ਆਪਣੀ ਸਾਰੀ ਪੈਟਰੋਲ ਦੀਆਂ ਟੈਂਕੀਆਂ ਫੁੱਲ ਕਰਾ ਲੈਣ।
ਅੱਛਾ, ਕਿਉਂ ਬੰਦ ਕਿਉਂ ਹੈਗਾ?
ਇਹ ਬੰਦ ਇਹ ਹੈ ਜੀ, ਸਾਡੇ ਜਿਹੜੇ ਓਨਰ ਨੇ, ਮਾਲਕ ਨੇ, ਇਹਨਾਂ ਦੇ ਇਹ ਕੋਈ ਇਨਕਮ ਟੈਕਸ ਦਾ ਕੀ ਪੰਗਾ ਵਾ, ਹੱਕ ਨਹੀਂ ਮਿਲ ਰਿਹਾ ਇਹਨਾਂ ਨੂੰ, ਉਹਦੇ ਕਰਕੇ ਇਹਨਾਂ ਨੇ ਬੰਦ ਕੀਤਾ ਗਿਆ। ਸਾਰੇ petrol pumb ਤੇ ਇਹੀ ਹੈ।
ਅੱਛਾ, ਲੁਧਿਆਣੇ ਦੇ ਸਾਰੇ petrol pumb ਬੰਦ ਰਹਿਣਗੇ?
ਹਾਂਜੀ, ਸਾਰੇ ਬੰਦ ਰਹਿਣਗੇ।
ਅੱਛਾ, ਤੇ ਜੇ ਕੱਲ ਕਿਸੇ ਨੇ ਦੂਰ ਦਹਾੜੇ ਜਾਣਾ ਹੈ ਤਾਂ ਮਤਲਬ ਅੱਜ ਤੇਲ ਪਵਾ ਲਵੇ ਫਿਰ?
ਅੱਜ ਤੇਲ ਪਵਾ ਸਕਦੇ ਜੀ ਸਭ ਦੇ, ਕਿਉਂਕਿ ਤੇਲ ਪਾਉਣ ਦੀ ਇਹ ਹਰੇਕ ਦੀ ਕੈਪੈਸਿਟੀ ਹੁੰਦੀ ਹੈ ਤੇ ਸਭ ਨੂੰ ਇਸੇ ਕਰਕੇ ਅਸੀਂ ਬੈਨਰ ਲਾਤੇ, ਸਭ ਨੂੰ ਸੂਚਿਤ ਕਰਨਾ ਚਾਹੁੰਦੇ ਹਾਂ ਵੀ ਅੱਜ ਆਪਦੀ ਟੈਂਕੀਆਂ ਤੇਲ ਦੀ ਫੁੱਲ ਕਰਾ ਸਕਦੇ ਹਨ।
ਕੱਲ ਨੂੰ ਬੰਦ ਰਹੇਗਾ?
ਹਾਂਜੀ, ਕੱਲ ਨੂੰ ਬੰਦ।
ਅੱਛਾ, ਹਰ ਐਤਵਾਰ ਹੁਣ ਬੰਦ ਰਹੇਗਾ?
ਹਾਂਜੀ, ਹਰ ਐਤਵਾਰ ਬੰਦ ਰਹੂਗੀ।
ਜਦੋਂ ਤੱਕ ਮੰਗਾਂ ਨਹੀਂ ਪੂਰੀਆਂ ਹੁੰਦੀਆਂ।
ਜਦ ਤੱਕ ਮੰਗ ਨਹੀਂ ਪੂਰੀ ਹੁੰਦੀ, ਹਰ ਸੰਡੇ ਬੰਦ ਰਹੂਗੀ।
ਕੀ ਕਰੋਗੇ ਲੋਕਾਂ ਨੂੰ ਅਪੀਲ?
ਲੋਕਾਂ ਨੂੰ ਅਪੀਲ ਇਹੀ ਹੈ ਵੀ ਇੱਕ ਦਿਨ ਪਹਿਲਾਂ ਪਵਾ ਸਕਦੇ ਆ ਕੇ, ਜਿੱਦਾਂ ਅੱਜ ਤੇਲ ਪਵਾ ਲਏ ਵੀ ਕੱਲ ਨੂੰ ਤਾਂ ਪੰਪ ਬੰਦ ਹੋ ਗਏ, ਕਿੱਥੇ ਅੱਜ ਦੂਰ ਜਾਂ ਨੇੜੇ ਜਾਣਾ, ਪਹਿਲਾਂ ਇੱਕ ਦਿਨ ਤੇਲ ਪਵਾ ਸਕਦੇ ਆ। ਹਾਂਜੀ, ਰੱਖੜੀਆਂ ਦੇ ਵਿੱਚ ਰੱਖੜੀਆਂ ਵੀ ਆ ਰਹੀਆਂ ਨੇ।
ਤੇ ਅਸੀਂ ਨਹੀਂ ਚਾਹੁੰਦੇ ਵੀ ਸਾਡਾ ਕੋਈ ਕਸਟਮਰ ਖਰਾਬ ਹੋਵੇ, ਪਰੇਸ਼ਾਨ ਹੋਵੇ।
ਹਾਂਜੀ, ਅਸੀਂ ਨਹੀਂ ਚਾਹੁੰਦੇ ਵੀ ਸਾਡਾ ਕੋਈ ਕਸਟਮਰ ਖਰਾਬ ਹੋਵੇ, ਪਰੇਸ਼ਾਨ ਹੋਵੇ, ਵੀ ਅੱਜ ਆ ਕੇ ਆਪਣੀ ਟੈਂਕੀਆਂ ਫੁੱਲ ਕਰਾ ਸਕਦੇ।